ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੀਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪਵਿੱਤਰ ਰਸਨਾ ਦੁਆਰਾ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸੁਣਾਏ ਨੇ। ਸਤਿਗੁਰ ਜੀ ਇਸ ਸ਼ਬਦ ਰਾਹੀਂ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਸਵਈਆਂ ਵਿੱਚੋਂ ਇੱਕ ਸਵਈਆ ਹੈ, ਬਖਸ਼ਿਸ਼ ਕਰ ਰਹੇ ਨੇ ਕਿ ਇਹ ਜਿਹੜਾ ਸਾਡਾ ਮਨ ਹੈ, ਸਾਡੀ ਅਵਸਥਾ ਹੈ, ਇਹ ਮਾਇਆ ਦੇ ਝੋਲਿਆਂ ਦੇ ਵਿੱਚ ਇਤਨਾ ਗੁਲਤਾਨ ਹੋ ਗਿਆ ਹੈ ਕਿ ਇਹਨੂੰ ਪਤਾ ਹੀ ਨਹੀਂ ਮੈਂ ਆਇਆ ਕਾਹਦੇ ਲਈ ਸੀ, ਤੇ ਉਸ ਵਿੱਚ ਪੈ ਕੇ ਮੌਤ ਨੂੰ ਭੁੱਲ ਗਿਆ ਹੈ। ਸਤਿਗੁਰੂ ਜੀ ਕਹਿੰਦੇ ਨੇ, ਮੌਤ ਰੂਪੀ ਬਿੱਲਾ ਮੂੰਹ ਪਸਾਰ ਕੇ ਤੈਨੂੰ ਤੱਕ ਰਿਹਾ ਹੈ, ਤੈਨੂੰ ਖਬਰ ਨਹੀਂ ਹੈ, ਬੜਾ ਭੁੱਖਾ ਬੈਠਾ ਹੈ ਤੈਨੂੰ ਭੱਖਣ ਦੇ ਲਈ, ਤੇ ਤੂੰ ਮਗਨ ਪਿਆ ਹੈ ਮਾਇਆ ਵਿੱਚ, ਰਿਸ਼ਤੇਦਾਰੀਆਂ ਵਿੱਚ, ਸੰਬੰਧਾਂ ਵਿੱਚ, ਜੋ ਸਤਿਗੁਰੂ ਜੀ ਨੇ ਸ਼ਬਦ ਵਿੱਚ ਕਿਹਾ ਹੈ। ਕੀ ਬਣੇਗਾ ਤੇਰਾ? ਫਿਰ ਸਤਿਗੁਰੂ ਜੀ ਨੇ ਇਹ ਵੀ ਦੱਸਿਆ, ਇਲਾਜ ਵੀ ਹੈ ਇਹਦਾ, ਜੇ ਤੂੰ ਇਸ ਤੋਂ ਬਚਣਾ ਹੈ, ਜਿਹੜੇ ਬੰਧਨਾਂ ਵਿੱਚ ਤੂੰ ਪਿਆ ਹੋਇਆ ਹੈ, ਉਸ ਵਿੱਚੋਂ ਜੇ ਤੂੰ ਨਿਕਲਣਾ ਚਾਹੁੰਦਾ ਹੈ ਇਮਾਨਦਾਰੀ ਨਾਲ, ਕਹਿਣ ਵਾਲੇ ਬਥੇਰੇ ਨੇ, ਕਹਿਣ ਕਹਾਵਣ ਕੋ ਕਈ ਕੇਤੇ ਬਥੇਰੇ ਨੇ। ਜੇ ਤੂੰ ਸੱਚੀ ਮੁੱਚੀ ਇਹਨਾਂ ਬੰਧਨਾਂ ਚੋਂ ਇਸ ਦੁੱਖ ਨੂੰ ਦੁੱਖ ਸਮਝਿਆ ਹੈ ਤੂੰ, ਇਸ ਦੁੱਖ ਨੂੰ ਅਸੀਂ ਸੁੱਖ ਹੀ ਸਮਝਦੇ ਹਾਂ ਆਮ ਤੌਰ ਤੇ ਨੜਿਨਵੇਂ ਪਰਸੈਂਟ ਇਸ ਨੂੰ ਸੁੱਖ ਸਮਝ ਰਿਹਾ ਹੈ, ਦੁੱਖ ਹੈ ਜੋ ਸਤਿਗੁਰੂ ਜੀ ਬਿਆਨ ਕਰ ਰਹੇ, ਕਿਉਂਕਿ ਮਾਇਆ ਜੇਵੜ ਦੁੱਖ ਨਹੀਂ ਭਵ ਥੱਕੇ ਸੰਸਾਰ। ਉਹਦੇ ਵਿੱਚੋਂ ਜੇ ਨਿਕਲਣਾ ਚਾਹੁੰਦਾ ਹੈ, ਇੱਕੋ ਹੀ ਤਰੀਕਾ ਹੈ ਦੱਸਿਆ ਇਸ ਸ਼ਬਦ ਵਿੱਚ। ਵੈਸੇ ਤਰੀਕੇ ਬਹੁਤ ਨੇ, ਬੜੀ ਜੁਗਤੀਆਂ ਨੇ। ਕਹਿੰਦੇ ਸਿਮਰ ਗੋਪਾਲ ਦਿਆਲ ਸਤ ਸੰਗਤ, ਨਾਨਕ ਜਗ ਜਾਣਤ ਸੁਪਨਾ। ਜੇ ਇਹਨੂੰ ਸਮਝ ਵੀ ਉਹ ਸੰਸਾਰ ਇਹ ਸੁਪਨੇ ਦੀ ਨਿਆਈ ਹੈ, ਬਸ ਤਾਂ ਸਤਸੰਗਤ ਵਿੱਚ ਟਿਕ ਕੇ ਨਾਮ ਜਪੇ, ਜਿਵੇਂ ਹੁਣ ਤੁਸੀਂ ਜਪ ਰਹੇ ਸੀ ਨਾ, ਚਾਹੇ ਮੌਖਿਕ ਹੀ ਸੀ। ਸਾਧ ਸੰਗਤ ਜੀ, ਮੈਂ ਤਾਂ ਇਹਨੂੰ ਇਸ ਤਰ੍ਹਾਂ ਸਮਝਿਆ ਕਰਦਾ ਵੀ ਨਾਮ ਦਾ ਫੁਆਰਾ ਚੱਲ ਰਿਹਾ ਹੈ ਤੇ ਮੈਂ ਵਿੱਚ ਨੂੰ ਨਿਕਲ ਗਿਆ ਬਸ, ਨਾ ਤਾਂ ਮੈਂ ਜਪਦਾ ਉੱਥੇ, ਨਾ ਤੁਸੀਂ ਜਪਣ ਦਿੰਦੇ ਹੋ, ਉੱਠ ਜਾਂਦੇ ਹੋ ਉਸੇ ਵਕਤ। ਇਸ ਤਰ੍ਹਾਂ ਦਾ ਅਨੁਭਵ, ਇਸ ਤਰ੍ਹਾਂ ਦੀ ਅਵਸਥਾ ਬਣਦੀ ਹੈ ਬਹੁਤ ਬੜੀ। ਸਤ ਸੰਗਤ ਵਿੱਚ ਮਿਲ ਕੇ ਨਾਮ ਜਪਣਾ ਇਹ ਇਲਾਜ ਹੈ। ਫਿਰ ਪਤਾ ਲੱਗਦਾ ਵੀ ਇਹ ਸੁਪਨਾ ਹੈ, ਵਰਨਾ ਕਹਿਣ ਨੂੰ ਸੁਪਨਾ ਕਹਿ ਰਿਹਾ ਹੈ ਨਹੀਂ, ਸਮਝੇ ਨਹੀਂ, ਜਾਣਿਆ ਨਹੀਂ, ਮਾਣਿਆ ਨਹੀਂ। ਫਿਰ ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਸਤਿਗੁਰੂ ਜੀ ਕਹਿੰਦੇ। ਸੋ ਆਓ ਸ਼ਬਦ ਵਿੱਚ ਕਿਵੇਂ ਸਾਨੂੰ ਬਖਸ਼ਿਸ਼ ਕਰ ਰਹੇ ਨੇ, ਉਸ ਬਖਸ਼ਿਸ਼ ਨੂੰ ਆਪਣੇ ਹਿਰਦੇ ਰੂਪੀ ਝੋਲੀ ਵਿੱਚ ਪਵਾਉਣ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਰੇ ਮਨ ਮੂਸ ਬਿਲਾ ਮਹਿ ਗਰਬਤ, ਕਰਤਬ ਕਰਤ ਮਹਾ ਮੁਗਨਾ। ਸੰਪਤ ਦੋਲ ਝੋਲ ਸੰਗ ਝੂਲਤ, ਮਾਇਆ ਮਗਨ ਭਰਮਤ ਘੁਗਨਾ।
ਸਤਿਗੁਰੂ ਜੀ ਆਪਣੇ ਮਨ ਨੂੰ ਸੰਬੋਧਨ ਕਰਕੇ ਸਾਨੂੰ ਸਮਝਾ ਰਹੇ ਨੇ। ਰੇ ਮਨ, ਐ ਮੇਰੇ ਮਨ, ਮੂਸ ਬਿਲਾ ਮੈਂ ਗਰਬਤ, ਤੂੰ ਐ ਮਨ ਇਸ ਤਰ੍ਹਾਂ ਹੋਇਆ ਹੋਇਆ ਜਿਵੇਂ ਇੱਕ ਚੂਹਾ, ਮੂਸਾ ਕਹਿੰਦੇ ਨੇ ਚੂਹੇ ਨੂੰ, ਮੂਸਾ ਕਹਿੰਦੇ ਨੇ ਠੱਗਣ ਨੂੰ। ਇੱਕ ਚੂਹਾ ਬਿਲਾ ਖੱਡ ਸੁਰਾਖ, ਜਿਸ ਜਿਹੜਾ ਉਹਦਾ ਘਰ ਹੁੰਦਾ ਹੈ ਉਹਨੂੰ ਬਿਲ ਕਹਿੰਦੇ ਨੇ, ਬਿਲਾ ਇੱਥੇ ਲਫ਼ਜ਼ ਬਿੱਲਾ ਅਲੱਗ ਹੁੰਦਾ ਹੈ, ਉਹਦਾ ਅਰਥ ਅੱਗੇ ਆਵੇਗਾ। ਰੇ ਮਨ ਮੂਸ ਬਿਲਾ ਮੈਂ ਗਰਬਤ, ਜਿਵੇਂ ਇੱਕ ਚੂਹਾ ਆਪਣੀ ਖੱਡ ਵਿੱਚ ਬੈਠਾ ਹੋਇਆ ਅੰਦਰ ਬੜਾ ਹੰਕਾਰ ਦਾ ਵੀ ਮੈਂ ਬੜਾ ਵੱਡਾ ਮੇਰਾ ਦੇਸ਼ ਹੈ, ਏਡੀ ਸਾਰੀ ਮੇਰੀ ਖੁੱਡ ਹੈ, ਇੰਨਾ ਸਾਰਾ ਮੇਰਾ ਉਹਦੇ ਵਿੱਚ ਪਸਾਰਾ ਹੈ, ਮੇਰੇ ਬੱਚੇ ਨੇ ਅਤੀ ਆਦਿਕ। ਕਹਿੰਦੇ ਐ ਮਨ ਤੂੰ ਵੀ ਇਸ ਸਰੀਰ ਰੂਪੀ ਖੁੱਡ ਵਿੱਚ ਰਹਿ ਰਿਹਾ ਹੈ, ਗਰਬ ਕਰ ਰਿਹਾ ਹੈ। ਇੰਨਾ ਕੁ ਗਿਆਨ ਹੈ ਸਾਨੂੰ, ਇਹ ਸੀਮਤ ਗਿਆਨ ਹੈ, ਬਾਹਰ ਦਾ ਗਿਆਨ ਹੈ। ਦੋ ਤਰ੍ਹਾਂ ਦਾ ਅਪਰੋਕਸ਼ ਗਿਆਨ, ਪਰੋਕਸ਼ ਗਿਆਨ। ਇੰਨਾ ਕੁ ਵੈਸੇ ਆਪਾਂ ਵੀ ਤਾਂ ਘਰ ਵਿੱਚ, ਸਰੀਰ ਵਿੱਚ, ਪਰਿਵਾਰ ਵਿੱਚ ਗਰਬਤ ਹੀ, ਹੰਕਾਰ ਹੀ ਕਰ ਰਹੇ ਹਾਂ ਇਹਦਾ। ਰੇ ਮਨ ਮੂਸ ਬਿਲਾ ਮੈਂ ਗਰਬਤ, ਹੰਕਾਰ ਕਰ ਰਿਹਾ, ਇਸ ਵਿੱਚ ਬੈਠਾ ਹੋਇਆ ਕਰਦਾ ਕੀ ਹੈ? ਕਰਤਬ ਕਰਤ ਮਹਾ ਮੁਗਨਾ। ਛੋਟਾ ਮੋਟਾ ਮੂਰਖ ਨਹੀਂ ਹੈ, ਮੁਗ ਕਹਿੰਦੇ ਨੇ ਮੂਰਖ ਨੂੰ, ਮੁਗਨਾ ਮਹਾ ਮੁਗਨਾ, ਬਹੁਤ ਵੱਡੇ ਮੂਰਖਾਂ ਵਾਲੇ ਕੰਮ ਕਰ ਰਿਹਾ, ਬਹੁਤ ਵੱਡੇ ਮੂਰਖਾਂ। ਕਿਉਂ? ਸਭ ਤੋਂ ਪਹਿਲਾਂ ਸਤਿਗੁਰੂ ਜੀ ਕਹਿੰਦੇ ਨੇ ਮੂਰਖਾਂ ਸਿਰ ਮੂਰਖ ਹੈ ਜੋ ਮੰਨੇ ਨਾਹੀ ਨਾਉ। ਸਭ ਤੋਂ ਵੱਡਾ ਮੂਰਖ ਤਾਂ ਮਨੁੱਖ ਉਦੋਂ ਹੈ ਜਦੋਂ ਨਾਮ ਨੂੰ ਨਹੀਂ ਮੰਨਦਾ, ਜਦੋਂ ਪਰਮੇਸ਼ਰ ਦੀ ਹੋਂਦ ਨੂੰ ਨਹੀਂ ਮੰਨਦਾ। ਜੇ ਉਹਦੀ ਹੋਂਦ ਨੂੰ ਮੰਨ ਰਿਹਾ, ਹਉਮੈ ਹੈ ਹੀ ਨਹੀਂ। ਅਸਲ ਵਿੱਚ ਅਸਲ ਵਿੱਚ ਕਿਸੇ ਚੀਜ਼ ਦਾ ਹੰਕਾਰ ਕਰਨਾ ਹੀ ਮੂਰਖਤਾ ਹੈ। ਭਇਆ ਉਹ ਮਨੁੱਖ ਕਿਤਨਾ ਹੀ ਗਿਆਨੀ ਹੋਵੇ। ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਬਾਣੀ ਵਿੱਚ ਬੜੇ ਬਚਨਾਂ ਵਿੱਚ ਕਿਹਾ, ਕਿਤਨਾ ਹੀ ਉਹ ਪੰਡਿਤ ਹੋਵੇ, ਸਮਝਾਉਂਦਾ ਹੋਵੇ, ਜਿਵੇਂ ਮੈਂ ਇਹ ਬਚਨ ਕਰਦਾ ਰੋਜ਼ ਤੁਹਾਡੇ ਨਾਲ, ਪਰ ਸਤਿਗੁਰੂ ਜੀ ਕਹਿੰਦੇ ਨੇ ਪੜਿਆ ਮੂਰਖ ਆਖੀਐ ਜਿਤ ਲਬ ਲੋਭ ਹੰਕਾਰ।
ਹੁਣ ਐਡਾ ਵੱਡਾ ਗਿਆਨੀ ਸੀ ਰਾਵਣ, ਚਾਰ ਵੇਦਾਂ ਦਾ ਗਿਆਤਾ ਸੀ, ਸਰੀਰਕ ਬਲ ਸੀ, ਇੰਦਰ ਦਾ ਜੇਤੂ ਸੀ। ਇਹੋ ਜਿਹਾ ਵਾਹਨ ਅੱਜ ਵੀ ਨਹੀਂ ਹੈ ਕਿਸੇ ਕੋਲ, ਇਤਨੀ ਸਾਇੰਸ ਵਧੀਆ, ਉਹਦੇ ਮੰਨਣ ਤੁਰਦਾ ਸੀ। ਕਹਿੰਦੇ ਹਰ ਚੀਜ਼ ਉਹਦੇ ਸੋਨੇ ਦੀ ਸੀ, ਰਸਤੇ ਵੀ ਸੋਨੇ ਸੀ। ਗੜ ਲੰਕਾ ਸੋਏ ਨ ਕਾ ਪਿਆ, ਮੂਰਖ ਲਾਵਣ ਕਿਆ ਲੈ ਗਿਆ, ਮੂਰਖ ਕਿਆ ਪਾਤਸ਼ਾਹ। ਉਹਦੇ ਕੋਲ ਇਤਨਾ, ਇਹਦਾ ਭਾਵ ਹੰਕਾਰ ਹੀ ਮੂਰਖਤਾ ਹੈ, ਹੰਕਾਰ ਹੀ ਮੂਰਖਤਾ ਹੈ। ਗਰਬਤ, ਇੱਥੋਂ ਜੋ ਜੋ ਅਰਥ ਸਾਧ ਸੰਗਤ ਜੀ ਗੁਰਬਾਣੀ ਵਿੱਚੋਂ ਨਿਕਲ ਰਹੇ ਨੇ। ਹੁਣ ਹੰਕਾਰ, ਤਨ ਚੰਗਾ ਹੈ, ਠੀਕ ਠਾਕ ਹੈ, ਹੰਕਾਰੀ ਹੋਵੇਗਾ ਮਨੁੱਖ। ਧਨ ਚੰਗਾ ਹੈ, ਹੰਕਾਰੀ ਹੋਵੇਗਾ। ਘਰ ਚੰਗਾ ਹੈ, ਹੰਕਾਰੀ ਹੋਵੇਗਾ। ਕਬੀਰ ਨੇ ਕਿਹਾ, ਕਬੀਰ ਗਰਬ ਨ ਕੀਜੀਏ ਉੱਚਾ ਦੇਖ ਆਵਾਸ। ਘਰ ਚੰਗਾ ਹੈ, ਉੱਚਾ ਹੈ, ਹੰਕਾਰੀ ਮਨੁੱਖ ਹੈ। ਕਬੀਰ ਗਰਬ ਨ ਕੀਜੀਏ ਦੇਹੀ ਦੇਖ ਸੁਰੰਗ, ਸੁਰੰਗ ਸੋਹਣੇ ਰੰਗ ਵਾਲੀ। ਬਸ ਮਿੱਟੀ ਦਾ ਰੰਗ ਲੇਪਣ ਚ ਕਰਿਆ, ਚੰਗਾ ਕਰ ਦਿੱਤਾ ਉਹਨੇ। ਕਿਸੇ ਦਾ ਕਾਲਾ ਹੈ, ਕਿਸੇ ਦਾ ਚੰਗਾ ਹੈ। ਸਰੀਰ ਬਹੁਤਾ ਸੋਹਣਾ, ਅੰਗ ਵੰਗ ਚੰਗੇ ਬਣਾ ਦਿੱਤੇ, ਹੰਕਾਰੀ ਹੋਵੇਗਾ। ਕਬੀਰ ਗਰਬ ਨ ਕੀਜੀਏ ਰੰਕ ਨ ਹਸੀਏ ਕੋਏ, ਰੰਕ ਗਰੀਬ। ਧਨ ਬਹੁਤਾ ਹੈ ਤੇਰੇ ਕੋਲ, ਗਰਬ ਹੈ, ਹੰਕਾਰ ਹੈ। ਇਹ ਤਿੰਨ ਸ਼ਲੋਕ ਕਬੀਰ ਸਾਹਿਬ ਨੇ ਨਾਲ ਹੀ ਨਾਲ ਲਿਖੇ ਨੇ, ਸਾਰੇ ਗਰਬ ਤੇ ਨੇ। ਗਰਬ ਹੀ ਮੂਰਖਤਾ ਹੈ, ਕਿਉਂਕਿ ਸਰੀਰ ਉਹਦਾ ਦਿੱਤਾ ਹੋਇਆ। ਅਰਦਾਸ ਅਸੀਂ ਰੋਜ਼ ਕਰਦੇ ਹਾਂ, ਇਹ ਜੀਉ ਪਿੰਡ ਸਭ ਤੇਰਾ, ਪਰ ਕਹਿੰਦੇ ਹਾਂ ਨਹੀਂ ਸਮਝਿਆ ਉਹਦਾ। ਫਿਰ ਹੰਕਾਰ ਕਾਹਦਾ ਜੇ ਉਹਦਾ? ਜੇ ਚੀਜ਼ ਉਹਦੀ ਹੈ ਸਾਡੀ, ਪਰਿਵਾਰ ਉਹਦਾ ਹੈ, ਕਾਰੋਬਾਰ ਉਹਦਾ ਹੈ, ਸੰਸਾਰ ਉਹਦਾ ਹੈ, ਸਾਡਾ ਹੈ ਕੀ? ਕੁਝ ਵੀ ਨਹੀਂ। ਬਸ ਗੱਲ ਹੀ ਉਧਰ ਉਸ ਦਿਨ ਬਣਨੀ। ਰੇ ਮਨ ਮੂਸ ਬਿਲਾ ਮੈਂ ਗਰਬਤ ਕਰਤਬ ਕਰਤ ਮਹਾ ਮੁਗਨਾ। ਮੂਰਖਾਂ ਵਾਲੇ ਕੰਮ ਕਰ ਰਿਹਾ, ਮੂਰਖਾਂ ਵਾਲੇ। ਕਿਉਂ, ਕੀ ਹੈ ਮੂਰਖਾਂ ਵਾਲਾ? ਸੰਪਤ ਦੋਲ ਝੋਲ ਸੰਗ ਝੋਲਤ, ਮਾਇਆ ਮਗਨ ਭਰਮਤ ਘੁਗਨਾ। ਮੁਗਨਾ ਘੁਗਨਾ, ਘੁਗਨਾ ਕਹਿੰਦੇ ਨੇ ਘੁੱਗੂ ਨੂੰ। ਇੱਕ ਪੰਛੀ ਹੁੰਦਾ ਹੈ ਕਹਿੰਦੇ ਕੋਈ ਘੁੱਗੂ, ਬੇਅਕਲ ਪੰਛੀ, ਘੁੱਗੂ ਵਾਲਾ ਕੰਮ ਕਰ ਰਿਹਾ। ਘੁੱਗੂ ਵਾਲਾ ਕਿਉਂ? ਮਾਇਆ ਮਗਨ ਭਰਮਤ ਘੁਗਨਾ, ਘੁੱਗੂ ਵਾਲਾ ਕੰਮ ਕਰ ਰਿਹਾ। ਮਾਇਆ ਵਿੱਚ ਮਗਨ ਹੈ। ਕਿਤਨਾ ਕੁ ਮਗਨ ਹੈ ਮਾਇਆ ਵਿੱਚ? ਬਹੁਤ ਕਮਾਲ ਦਾ ਸੋਈਏ। ਵੈਸੇ ਸਾਰੇ ਸੋਈਏ ਸਤਿਗੁਰੂ, ਸਾਰੀ ਬਾਣੀ ਹੀ ਕਮਾਲ ਦੀ ਹੈ।
ਇਹ ਦਸ ਦਸ ਸਵਈਏ ਦੋ ਵਾਰੀ ਨੇ ਪਾਤਸ਼ਾਹ ਦੇ, ਇੱਕ ਵਾਰੀ ਨੌ ਨੇ, ਇੱਕ ਵਾਰੀ ਦਸ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਭੱਟਾਂ ਦੇ ਸਵਈਏ ਤੋਂ, ਸ਼ਲੋਕਾਂ ਤੋਂ ਪਹਿਲਾਂ ਦੇ। ਉਸ ਇਸ ਵਿੱਚ ਕਹਿੰਦੇ ਨੇ ਪਾਤਸ਼ਾਹ, ਕਹਿੰਦੇ ਮਾਇਆ ਮਗਨ ਭਰਮਤ ਘੁਗਨਾ। ਕਿਹੜੀ ਮਾਇਆ ਵਿੱਚ? ਸੰਪਤ, ਸੰਪਤੀ। ਮਾਇਆ ਕਈ ਤਰ੍ਹਾਂ ਦੀ ਦੱਸਣਗੇ, ਸੰਪਤੀ ਚੱਲ ਅਚਲ ਸੰਪਤੀ, ਜੋ ਧਨ ਦੌਲਤ ਹੀਰੇ ਜਵਾਹਰਾਤ ਇੱਕ ਥਾਂ ਤੋਂ ਦੂਜੀ ਥਾਂ ਲਿਜਾਏ ਜਾ ਸਕਦੇ ਨੇ, ਰੁਪਈਆ ਪੈਸਾ, ਇਹ ਸੰਪਤੀ। ਦੂਜਾ ਪ੍ਰਾਪਰਟੀ, ਘਰ ਬਾਰ, ਜ਼ਮੀਨ ਜਾਇਦਾਦ, ਪਲਾਟ, ਜੋ ਵੀ ਹੈ ਉਹ ਸੰਪਤੀ ਜਿੰਨੀ ਵੀ ਹੈ। ਸੰਪੈ ਕਾਰਨ ਈਸ਼ਰ ਧਿਆਈਐ, ਸੋ ਸੰਪੈ ਪੁਰਬ ਲਿਖੇ ਕੀ ਪਾਈਐ। ਮਨੁੱਖ ਰੱਬ ਦਾ ਨਾਮ ਵੀ ਇਸੇ ਕਰਕੇ ਲੈਂਦਾ ਹੈ, ਇਸੇ ਕਰਕੇ ਗੁਰੂ ਦੇ ਦੁਆਲੇ ਘੁੰਮਦਾ ਹੈ, ਕੋਈ ਨਾ ਕੋਈ ਸੰਪਤੀ ਚਾਹੀਦੀ ਹੈ। ਮਾਇਆ ਸੰਪਤ ਕਹਿੰਦੇ ਨੇ। ਸੰਪੈ ਕਾਰਨ ਚਾਕਰ ਚੋਰ, ਸੰਪੈ ਸਾਥ ਨ ਚੱਲੈ, ਚੱਲਦੀ ਨਹੀਂ ਹੈ ਨਾਲ ਚੱਲਦੀ। ਇਸੇ ਕਰਕੇ ਚਾਕਰੀ ਕਰਦਾ ਹੈ ਮਨੁੱਖ, ਹੋਰ ਕੋਈ ਸੇਵਾ ਕਰ ਥੋੜਾ ਕਰਦਾ ਹੈ ਮਨੁੱਖ। ਸੇਵਾ ਤਾਂ ਅਲੱਗ ਚੀਜ਼ ਹੈ। ਹੋਰ ਉਹ ਨਾਮ ਹੁੰਦਾ ਉਹਦਾ ਸਰਵਿਸ, ਸਰਵਿਸਮੈਨ ਹੈ। ਸਰਵਿਸਮੈਨ ਦਾ ਅਰਥ ਹੁੰਦਾ ਜੋ ਸੇਵਾ ਦਿੰਦਾ ਹੈ ਇੱਕ ਥਾਂ ਤੋਂ ਦੂਜੀ ਥਾਂ, ਉਹਨੂੰ ਕਹਿੰਦੇ ਨੇ ਸਰਵਿਸ, ਅੰਗਰੇਜ਼ੀ ਦਾ ਲਫ਼ਜ਼ ਹੈ। ਸੋ ਕਹਿੰਦੇ ਸੰਪਤ ਦੋਲ ਝੋਲ ਸੰਗ ਝੂਲਤ, ਮਾਇਆ ਦੇ ਝੂਲੇ ਵਿੱਚ ਬੈਠਾ ਹੋਇਆ ਝੂਲ ਰਿਹਾ ਹੈ। ਸੰਪਤੀ ਦੌਲਤ ਦੇ ਝੂਲੇ ਵਿੱਚ ਬੈਠਾ ਹੋਇਆ ਝੂਲਿਆ। ਤੁਹਾਡੇ ਘਰਾਂ ਵਿੱਚ ਝੂਲੇ ਨੇ ਨਾ, ਕਦੇ ਬਹੁਤ ਠੰਡੇ ਜਿਹੇ ਦਿਮਾਗ ਨਾਲ ਕਦੇ ਬੈਠ ਕੇ ਦੇਖਣਾ ਝੂਲੇ ਦੇ ਵਿੱਚ ਕਿਸ ਤਰ੍ਹਾਂ ਝੁਲਦਾ ਹੈ ਮਨੁੱਖ। ਉਹਨੂੰ ਪਤਾ ਹੁੰਦਾ ਕਿਸੇ ਚੀਜ਼ ਦਾ ਹੋਰ ਦਾ ਕੋਈ ਗਮੀ, ਕੋਈ ਦੁੱਖ, ਕੋਈ ਆਲਾ ਦੁਆਲਾ। ਇਸ ਤਰ੍ਹਾਂ ਮਨੁੱਖ ਵੈਸੇ ਤਾਂ ਪਾਤਸ਼ਾਹ ਕਹਿੰਦੇ ਨੇ ਮਾਇਆ ਆਪ ਦੇ ਵਿੱਚ ਆਪ ਹੀ ਝੂਲਾ ਹੈ, ਝੁਲਾਉਂਦੀ ਹੈ। ਪਵਨ ਝੁਲਾਰੇ ਮਾਇਆ ਦੇ, ਹਰ ਕੇ ਸੰਤ ਸਦਾ ਥਿਰ ਸੇ। ਇਹ ਆਪ ਹੀ ਝੁੱਲੇ ਦਿੰਦੀ ਹੈ ਮਾਇਆ, ਪਰ ਹਰੀ ਦੇ ਸੰਤ ਦੇ ਝੋਲੇ ਵਿੱਚ ਕਦੇ ਨਹੀਂ ਆਉਂਦੇ। ਮਾਇਆ ਆਲੇ ਦੁਆਲੇ ਹੋਵੇ ਉਹਨਾਂ ਦੇ, ਕਦੇ ਨਹੀਂ ਝੁੱਲਦੇ ਨਹੀਂ, ਇਹ ਝੁਲਾ ਹੀ ਨਹੀਂ ਸਕਦੀ। ਇੰਨਾ ਕੁ ਵਜਨ ਉਹਨਾਂ ਵਿੱਚ ਹੋ ਜਾਂਦਾ, ਇੰਨਾ ਭਾਰੀ ਹੋ ਜਾਂਦਾ। ਵਰਨਾ ਮਾਇਆ ਦੇ ਝੋਲੇ ਵਿੱਚ ਪਾਤਸ਼ਾਹ ਕਹਿੰਦੇ ਨੇ ਝੁਲਦਾ ਰਹਿੰਦਾ। ਚਾਰ ਟਕੇ ਹੋ ਗਏ ਫਿਰ ਕਿਸੇ ਦੀ ਪਰਵਾਹ ਨਹੀਂ ਕਰਦਾ।
ਫਿਰ ਨਾ ਗੁਰੂ ਦੀ ਪਰਵਾਹ ਕਰਦਾ ਏ, ਨਾ ਸੰਤ ਦੀ ਪਰਵਾਹ ਕਰਦਾ ਏ, ਨਾ ਕਿਸੇ ਦੀ। ਹਾਂ, ਮਾਇਆ ਧਾਰੀਆਂ ਦੇ ਅੱਗੇ ਪਿੱਛੇ ਫਿਰਦਾ ਏ। ਫਿਰ ਰਾਜਾ ਹੋ ਗਿਆ, ਕੋਈ ਵੱਡਾ ਹੋ ਗਿਆ, ਚਾਹੇ ਉਹ ਨਿੰਦਕ ਹੋਵੇ, ਕੈਸਾ ਹੀ ਹੋਵੇ, ਉਹਨਾਂ ਦੇ ਪਿੱਛੇ ਫਿਰਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਸੰਪਤੀ ਦੇ, ਮਾਇਆ ਦੇ ਝੋਲੇ ਵਿੱਚ ਬੈਠਾ ਹੋਇਆ ਝੋਲੇ ਲੈਂਦਾ ਫਿਰਦਾ ਹੈ। ਮਗਨ ਮਾਇਆ ਮਗਨ ਭਰਮਤ ਘੁਗਨਾ ਹੈ, ਘੁੱਗੂ ਵਰਗਾ, ਕਿਉਂਕਿ ਰੱਬ ਯਾਦ ਨਹੀਂ ਹੈ। ਹੋਰ ਸਭ ਚੀਜ਼ ਹੈ, ਸਤ ਸੰਗਤ ਨਹੀਂ ਹੋਵੇਗੀ ਉਹਦੀ ਕੰਟੀਨਿਊਟੀ ਲਗਾਤਾਰੀ, ਸੇਵਾ ਨਹੀਂ ਹੋਵੇਗੀ ਲਗਾਤਾਰੀ, ਅਤੇ ਸਿਮਰਨ ਨਹੀਂ ਹੋਵੇਗਾ ਲਗਾਤਾਰੀ। ਇਹ ਤਿੰਨ ਚੀਜ਼ਾਂ ਤ੍ਰਿਫਲਾ ਹੈ ਸਾਡੇ ਲਈ। ਇੱਕ ਤ੍ਰਿਫਲਾ ਅਸੀਂ ਸਰੀਰ ਲਈ ਲੈਂਦੇ ਹਾਂ, ਹੋਰ ਕਿਹੜੀ ਮਾਇਆ? ਸਤਿਗੁਰੂ ਜੀ ਕਹਿੰਦੇ ਨੇ ਸੁਤ ਬਨਿਤਾ ਸਾਜਨ ਸੁਖ ਬੰਧਪ ਤਾਂ ਸਿਉ ਮੋਹ ਬੜਿਓ ਸੋ ਘਨਾ। ਕਹਿੰਦੇ ਇਹਨਾਂ ਨਾਲ ਫਿਰ, ਕਿਉਂਕਿ ਇਸ ਨੂੰ ਵੀ ਮਾਇਆ ਕਿਹਾ, ਸੁਤ ਬਨਿਤਾ ਮਾਇਆ ਮੋਹ ਭਰਮ ਪੈ ਭੁੱਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇਹ ਵੀ ਮਾਇਆ। ਜੇ ਨਾਮ ਦੀ ਪ੍ਰਾਪਤੀ ਨਹੀਂ ਹੈ, ਅਠੋ ਪਹਿਰ ਦਾ ਨਾਮ ਸਾਨੂੰ ਨਹੀਂ ਮਿਲਿਆ, ਹਰ ਵਕਤ ਨਾਮ ਵਿੱਚ ਨਹੀਂ ਰਹਿੰਦਾ ਮਨ ਸਾਡਾ, ਹਰ ਚੀਜ਼ ਮਾਇਆ ਹੈ, ਹਰ ਚੀਜ਼ ਦੁਖਦਾਈ ਬਣੇਗੀ ਲਾਜ਼ਮੀ, ਅੱਜ ਬਣ ਜੇ ਕੱਲ ਬਣ ਜਾਏ। ਇਹ ਸਾਡਾ ਤਨ ਵੀ, ਹੋਰ ਤਨ ਵੀ। ਸੁਤ ਬਨਿਤਾ, ਸੁਤ ਕਹਿੰਦੇ ਨੇ ਪੁੱਤਰ ਨੂੰ, ਬਨਿਤਾ ਕਹਿੰਦੇ ਨੇ ਇਸਤਰੀ ਨੂੰ, ਸਾਜਨ ਸਾਡੇ ਜਿਹੜੇ ਮਿੱਤਰ ਨੇ, ਬੰਧਪ ਜਿਹੜੇ ਰਿਸ਼ਤੇਦਾਰ ਨੇ, ਸਾਰਾ ਕੁਝ ਆ ਗਿਆ ਇੱਥੇ। ਕਹਿੰਦੇ ਇਹਨਾਂ ਨਾਲ ਕੀ ਹੁੰਦਾ ਹੈ? ਸੁਤ ਬਨਿਤਾ ਸਾਜਨ ਸੁਖ ਬੰਧਪ, ਜਿਹੜੇ ਇਹ ਸੁਖਦਾਈ ਲੱਗਦੇ ਨੇ ਸਾਨੂੰ। ਤਿਨ ਸਿਉ ਮੋਹ ਬੜਿਓ ਸੋ ਘਨਾ, ਇਹਨਾਂ ਨਾਲ ਬਹੁਤ ਮੋਹ ਬਣਿਆ ਹੋਇਆ ਹੈ। ਮਾਇਆ ਚਿਤ ਪਰਮੇਣ ਇਸ਼ਟ ਮਿਤਰੇਖ ਬਾਂਧਵੈ, ਸਤਿਗੁਰੂ ਜੀ ਨੇ ਬਾਣੀ ਵਿੱਚ ਕਿਹਾ। ਮਾਇਆ ਕਿਵੇਂ ਸਾਡੇ ਉਹਨੂੰ ਕੱਲਾ ਸਿਰਫ ਪੈਸੇ ਨੂੰ ਹੀ ਮਾਇਆ ਨਹੀਂ ਕਿਹਾ ਪਾਤਸ਼ਾਹ ਨੇ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਉਹ ਹਰ ਚੀਜ਼ ਮਾਇਆ ਹੈ ਜਿਹਦੇ ਨਾਲ ਪ੍ਰਮਾਤਮਾ ਭੁੱਲ ਰਿਹਾ ਹੈ। ਚਾਹੇ ਸਾਡਾ ਸਰੀਰ ਹੋਵੇ, ਸਾਡੇ ਸੰਬੰਧੀਆਂ ਦਾ ਸਰੀਰ ਹੋਵੇ, ਧਨ ਹੋਵੇ, ਦੌਲਤ ਹੋਵੇ, ਅਹੁਦਾ ਹੋਵੇ, ਪਦ ਹੋਵੇ ਕੋਈ, ਉਹ ਵੀ ਭੁਲਾ ਦਿੰਦਾ ਹੈ। ਧਨ ਜੋਬਨ ਪ੍ਰਭਤਾ ਕੇ ਮਦ ਮੈਂ ਪ੍ਰਭਤਾ, ਸਾਨੂੰ ਕੋਈ ਬਹੁਤ ਉੱਚਾ ਰੁਤਬਾ ਮਿਲ ਗਿਆ, ਸਮਾਜ ਵਿੱਚ, ਰਾਜ ਵਿੱਚ, ਸਰਕਾਰੇ ਦਰਬਾਰੇ ਇਹ ਰੁਤਬਾ ਜਿਹੜਾ ਵੀ ਹੁੰਦਾ, ਗੁਰਦੁਆਰਾ ਸਾਹਿਬ ਦਾ ਮੁਖੀ ਬਣ ਗਿਆ ਪ੍ਰਭੁਤਾ, ਇਹ ਵੀ ਭੁਲਾ ਦਿੰਦੀ ਹੈ। ਚਾਹੇ ਧਾਰਮਿਕ ਥਾਂ ਵੀ ਹੈ ਸਾਧ ਸੰਗਤ ਜੀ, ਹੋਰ ਦੀ ਨਗਰ ਦੀ ਪ੍ਰਧਾਨਗੀ ਹੋ ਗਈ ਹੈ, ਦੇਸ਼ ਦੀ ਹੋ ਗਈ ਹੈ, ਉਹ ਤਾਂ ਬਹੁਤ ਵੱਡੀ ਗੱਲ ਹੈ। ਕੋਈ ਅਹੁਦਾ ਚੰਗਾ ਮਿਲ ਗਿਆ ਸਰਕਾਰੀ ਦਰਬਾਰੇ, ਉਹ ਵੀ ਪ੍ਰਭੁਤਾ ਹੈ। ਦੀਵਾਨਾ ਕਿਹਾ ਪਾਤਸ਼ਾਹ ਨੇ, ਪਾਗਲ ਹੋ ਜਾਂਦਾ ਇਹਦੇ ਵਿੱਚ, ਸਮਝਦਾ ਹੀ ਨਹੀਂ ਕੁਝ ਵੀ। ਪਾਤਸ਼ਾਹ ਕਹਿੰਦੇ ਨੇ ਇਹ ਸੁਤ ਬਨਿਤਾ ਸਾਜਨ ਸੁਖ ਬੰਧਪ ਮਾਇਆ ਚਿਤ ਪਰਮੇਣ, ਇਸ਼ਟ ਪਿਆਰਾ ਜਿਹੜਾ ਸਾਨੂੰ ਪਿਆਰਾ ਲੱਗਦਾ, ਨਿਕੁੱਟੀ ਦੇਹ ਦੇਖ ਕਰ ਭੁੱਲੈ। ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ ਇਹ ਗੱਲਾਂ ਸਾਨੂੰ ਸੁਣਨੀਆਂ ਬੜੀਆਂ ਔਖੀਆਂ ਨੇ। ਛੋਟੇ ਤੋਂ ਛੋਟਾ ਸਰੀਰ ਹੈ ਜਿਹੜਾ, ਨਿੱਕੂ ਨਿੱਕਾ ਦੇਹ ਸਰੀਰ, ਉਸ ਨੂੰ ਦੇਖ ਕੇ ਸਾਡਾ ਮਨ ਭੁੱਲ ਜਾਂਦਾ ਹੈ। ਘਰ ਵਿੱਚ ਛੋਟਾ ਛੋਟੇ ਬੱਚੇ ਹੁੰਦੇ ਨੇ ਸਾਡੇ, ਪਾਲਣਾ ਕਰਨਾ ਸਾਡਾ ਫਰਜ਼ ਹੈ, ਜ਼ਰੂਰੀ ਹੈ, ਪਰ ਉਸ ਨੂੰ ਭੁੱਲ ਗਿਆ ਜਿਹਨੇ ਉਹ ਦਿੱਤਾ। ਦੇਵਨ ਹਾਰ ਦਤਾਰ ਮੈਂ ਨਿਤ ਚਿਤਾਰਿਆ, ਉਹਨੂੰ ਯਾਦ ਆਵੇ ਦੇਖ ਦੇਖ ਕੇ, ਭੁੱਲ ਗਿਆ। ਸੋ ਇਹ ਇਸ਼ਟ ਮਿੱਤਰੇਖ, ਮਿੱਤਰੇਖ ਹੁੰਦਾ ਬਹੁਤ ਵਧੀਆ ਮਿੱਤਰ। ਜਿਵੇਂ ਸਾਨੂੰ ਸਾਧ ਸੰਗਤ ਜੀ ਮਿੱਤਰ ਬਹੁਤ ਵਧੀਆ ਮਿਲੇ ਹੋਏ ਨੇ, ਰਿਸ਼ਤੇਦਾਰ ਮਿੱਤਰ ਬਹੁਤ ਵਧੀਆ, ਉਹ ਫਿਰ ਯਾਦ ਬਣੇ ਬਹੁਤ ਹੀ ਬਹੁਤ ਹੀ ਯਾਦ ਬਣੇ ਵੀ ਮਾਲਕ ਤੂੰ ਆ ਵੀ ਵਧੀਆ ਦਿੱਤਾ, ਆ ਵੀ ਵਧੀਆ ਦਿੱਤਾ, ਸਰੀਰ ਵੀ ਵਧੀਆ ਦਿੱਤਾ, ਸਭ ਕੁਝ ਤੂੰ ਵਧੀਆ ਦਿੱਤਾ, ਉਹਦੀ ਯਾਦ ਬਣੇ। ਪਰ ਨਹੀਂ, ਇਹਨਾਂ ਵਿੱਚ ਭੁੱਲ ਜਾਂਦਾ। ਪਾਤਸ਼ਾਹ ਕਹਿੰਦੇ ਨੇ ਇਹ ਮਾਇਆ ਹੈ ਸਾਡੇ ਚਿੱਤ ਨੂੰ ਭਰਮਾ ਦਿੰਦੀ ਹੈ। ਮਾਇਆ ਚਿੱਤ ਪਰਮੇਣ, ਇਸ਼ਟ ਮਿੱਤਰੇਖ ਵਧੀਆ ਮਿੱਤਰ, ਬੰਧਪ ਵਧੀਆ ਰਿਸ਼ਤੇਦਾਰ। ਇੱਥੇ ਵੀ ਕਹਿ ਰਹੇ ਨੇ ਸੁਤ ਬਨਿਤਾ ਸਾਜਨ ਸੁਖ ਬੰਧਿਪ, ਸੁਖੀ ਦੇਣ ਵਾਲੇ, ਸੁਖੀ ਕਰਨ ਵਾਲਾ ਪੁੱਤਰ। ਸਾਰੇ ਪੁੱਤਰ ਸੁੱਖ ਨਹੀਂ ਦਿੰਦੇ। ਅੱਗੋਂ ਬੋਲਦੇ ਨੇ ਬਨਿਤਾ ਸਾਰੀ ਇਸਤਰੀਆਂ, ਸਾਰੇ ਪਤੀ ਸੁੱਖ ਨਹੀਂ ਦਿੰਦੇ, ਸਾਰੇ ਸੱਜਣ ਸੁੱਖ ਨਹੀਂ ਦਿੰਦੇ, ਪਰ ਸਤਿਗੁਰੂ ਜੀ ਕਹਿੰਦੇ ਸੁੱਖ ਦੇਣ ਵਾਲੇ ਹੋਣ। ਫਿਰ ਕੀ ਹੁੰਦਾ? ਤਿੰਨ ਸਿਓ ਮੋਹ ਬੜਿਓ ਸੋ ਘਨਾ, ਉਹਨਾਂ ਨਾਲ ਮੋਹ ਵੜ ਜਾਂਦਾ ਹੈ। ਬਸ ਫਿਰ ਉਹਨਾਂ ਨਾਲ ਮੋਹ ਬਣ ਗਿਆ, ਫਾਸ ਵਿੱਚ ਆ ਗਿਆ। ਰਵਿਦਾਸ ਜੀ ਕਹਿੰਦੇ ਨੇ ਜੋ ਤੋ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੋਂ ਬਾਂਧੇ। ਮੋਹ ਦੀ ਫਾਹੀ ਵਿੱਚ ਪੈ ਜਾਂਦਾ ਹੈ, ਰੱਬ ਦਾ ਪਿਆਰ ਨਹੀਂ ਲੱਗਦਾ, ਰੱਬ ਦਾ ਮੋਹ ਨਹੀਂ ਲੱਗਦਾ, ਨਾਮ ਦਾ ਮੋਹ ਨਹੀਂ ਲੱਗਦਾ। ਫਿਰ ਬੋਇਓ ਬੀਜ ਅਹੰਗ ਮਮ ਅੰਕੁਰ, ਬੀਤਤ ਔਧ ਕਰਤ ਸੋ ਆਘਨਾ ਅਗਨਾ। ਸਤਿਗੁਰੂ ਜੀ ਕਹਿੰਦੇ ਨੇ ਫਿਰ ਬੀਜ ਕਿਹੜਾ ਬੋ ਰਿਹਾ ਤੂੰ? ਪਾਪਾਂ ਵਾਲਾ।
ਬੀਜ ਕਿਹੜਾ ਬੋ ਰਿਹਾ? ਹੰਕਾਰ ਵਾਲਾ। ਬੋਇਓ ਬੀਜ ਧਨ ਬਹੁਤ ਹੈ, ਹੰਕਾਰੀ ਹੋਵੇਗਾ। ਪਾਤਸ਼ਾਹ ਕਹਿੰਦੇ ਨੇ ਰਿਸ਼ਤੇਦਾਰੀਆਂ ਵਧੀਆ ਨੇ, ਬਹੁਤ ਹੋਵੇਗਾ, ਮੇਰੇ ਕੋਲ ਬੜੀ ਜ਼ਮੀਨ ਹੈ ਜੀ, ਮੇਰੇ ਕੋਲ ਬੜਾ ਧਨ ਹੈ, ਮੇਰੇ ਰਿਸ਼ਤੇਦਾਰ ਵਧੀਆ ਨੇ। ਕਹਿੰਦੇ ਬੋਇਓ ਬੀਜ ਅਹੰਗ ਮਮ ਅੰਕੁਰ, ਉਹਦਾ ਫਿਰ ਬੀਜ ਦਾ ਅੰਕੁਰ ਕਹਿੰਦੇ ਨੇ ਜਦੋਂ ਹੁਣ ਬਸੰਤ ਚੱਲ ਰਿਹਾ ਨਾ, ਹੁਣ ਦਰਖਤ ਫੁੱਟਣ ਲੱਗ ਪਏ ਨੇ, ਬਨਸਪਤੀ ਫੁੱਟ ਰਹੀ ਹੈ, ਉਹਦਾ ਅੰਕੁਰ ਨਿਕਲ ਰਿਹਾ, ਕੋਮਲ ਜਿਹਾ ਪੱਤਾ ਪਹਿਲਾਂ ਫੁੱਟਦਾ, ਉਹਨੂੰ ਅੰਕੁਰ ਕਹਿੰਦੇ ਨੇ। ਉਹ ਹੰਕਾਰ ਹੁਣ ਤੇਰੇ ਅੰਦਰ ਫੁੱਟੇਗਾ, ਉਹਦਾ ਦੁੱਖ ਪੈਦਾ ਹੋਵੇਗਾ। ਕਹਿੰਦੇ ਔਧ ਕਰਤ ਸੋ ਅਗਨਾ, ਅੱਗ ਕਹਿੰਦੇ ਨੇ ਪਾਪ ਨੂੰ। ਸਾਰੀ ਉਮਰ ਇਹਨਾਂ ਕਰਕੇ, ਧਨ ਦੌਲਤ ਕਰਕੇ ਕਹਿੰਦੇ ਪਾਪ ਕਰਿਆ ਗਿਆ, ਕਿਉਂਕਿ ਪਾਪਾਂ ਬਾਝੋਂ ਹੋਵੇ ਨਾਹੀ, ਮੂਇਆਂ ਸਾਥ ਨ ਜਾਏ। ਸਤਿਗੁਰੂ ਜੀ ਕਹਿੰਦੇ ਨੇ ਇਨ ਜਰ ਕਾਰਨ ਘਣੀ ਵਿਗੁਤੀ, ਇਨ ਜਨ ਘਣੀ ਖਵਾਈ। ਇਹ ਪਾਪਾਂ ਬਿਨਾਂ ਹੁੰਦੀ ਨਹੀਂ, ਕਿਸੇ ਨਾ ਕਿਸੇ ਦਾ ਦੂਜੇ ਦਾ ਹੱਕ ਮਾਰ ਕੇ ਬਣਾਈ ਜੇ। ਹਾਂ, ਤੇਰੀ ਹੋਵੇ ਕਿਰਤ ਦੀ ਕਮਾਈ, ਮੁਬਾਰਕ ਹੈ। ਸਤਿਗੁਰੂ ਜੀ ਕਹਿੰਦੇ ਨੇ ਪਾਪ ਕਰਦਿਆਂ ਉਮਰ ਬੀਤਦੀ ਹੈ, ਔਧ ਕਰਤ ਅਗਨਾ, ਪਾਪ ਕਰਦਿਆਂ ਉਮਰ ਬੀਤ ਜਾਂਦੀ ਹੈ, ਨਾਮ ਦਾ ਨਹੀਂ ਹੁੰਦਾ। ਤੇ ਜਿਹਨੇ ਸੁੱਖ ਦੇਣਾ ਸੀ ਨਾਮ ਨੇ, ਇੱਥੇ ਵੀ ਅੱਗੇ ਵੀ। ਮਿਰਤ ਮਜਾਰ ਪਸਾਰ ਮੁਖ ਨਿਰਖਤ, ਪੁੰਚਤ ਭੁਗਤ ਭੂਖ ਭੁਖ ਨਾ। ਮਿਰਤ ਮਜਾਰ, ਮਿਰਤ ਮੌਤ, ਮਜਾਰ ਬਿੱਲਾ। ਕਹਿੰਦੇ ਬਿੱਲੇ ਰੂਪੀ ਮੌਤ ਹੈ ਜਿਹੜੀ, ਜਿਵੇਂ ਬਿੱਲਾ ਚੂਹੇ ਨੂੰ, ਕਿਉਂਕਿ ਰੇ ਮਨ ਮੂਸ ਪਹਿਲਾਂ ਕਿਹਾ ਸੀ, ਹੇ ਚੂਹੇ ਮਨ ਤੂੰ ਖੱਡ ਵਿੱਚ ਬੈਠਾ ਹੋਇਆ, ਜਿਵੇਂ ਆਪਾਂ ਸਰੀਰ ਗੁਫਾ ਵਿੱਚ ਬੈਠੇ ਆ। ਕਹਿੰਦੇ ਹੇ ਭਾਈ, ਉਹ ਮੌਤ ਰੂਪੀ ਬਿੱਲਾ ਤੇਰੇ ਸਵਾਸਾਂ ਨੂੰ ਦੇਖ ਰਿਹਾ ਹੈ, ਬਸ ਉਹ ਪੂਰੇ ਹੋਣ ਦੀ ਦੇਰ ਹੈ। ਮਿਰਤ ਮਜਾਰ ਪਸਾਰ ਮੁਖ ਨਿਰਖਤ, ਨਿਰਖਤ ਹੁੰਦਾ ਦੇਖਣਾ, ਮੂੰਹ ਪਸਾਰ ਕੇ ਦੇਖ ਰਿਹਾ। ਗੁਰੂ ਤੇਗ ਬਹਾਦਰ ਮਹਾਰਾਜ ਇਸ ਤਰ੍ਹਾਂ ਕਹਿੰਦੇ ਨੇ, ਕਾਲ ਬਿਆ ਪਰਿਓਜੂ ਡੋਲੇ ਮੁਖ ਪਸਾਰੈ ਨੀਤ, ਹਮੇਸ਼ਾ ਤੇਰੇ ਨਾਲ ਉੱਥੇ ਬਿਆਲ ਭਿਆਨਕ ਸੱਪ, ਕਾਲ ਰੂਪੀ ਮੌਤ ਤੇਰੇ ਮੂੰਹ ਦੇ ਨੇੜੇ ਹੈ। ਸਮੇਂ ਦੇ ਯੋਗੀ ਹੋਏ ਨੇ ਸ਼ਿਵ ਜੀ, ਰੁਦਰ ਕਹਿੰਦੇ ਨੇ, ਮਹੇਸ਼ ਕਹਿੰਦੇ ਨੇ, ਆਪਣੇ ਗਲ ਵਿੱਚ ਸੱਪ ਪਾ ਕੇ ਲੋਕਾਂ ਨੂੰ ਸਮਝਾਇਆ ਸੀ ਵੀ ਤੁਹਾਡਾ ਇਸ ਤਰ੍ਹਾਂ ਮੌਤ ਨੇੜੇ ਹੈ। ਜਿਹੜਾ ਉਹਨਾਂ ਦੇ ਗਲ ਵਿੱਚ ਸੱਪ ਪਾਇਆ ਹੋਇਆ ਨਾ ਜੀ, ਉਹ ਇਹ ਸਮਝਾਉਣ ਵਾਸਤੇ ਸੀ ਵੀ ਮੌਤ ਇਤਨੇ ਨੇੜੇ ਤੇਰੇ। ਔਰ ਸੱਪ ਵੀ ਐਉਂ ਹੁੰਦਾ ਉਹਨਾਂ ਦੇ ਨੇੜੇ, ਦੇਖਿਓ ਤਸਵੀਰ ਬਣਾਈ ਹੁੰਦੀ ਹੈ। ਅਤੇ ਸਵਾਹ ਮਲ ਕੇ ਦਿਖਾਈ ਸੀ ਉਹਨਾਂ ਨੇ, ਕਿ ਭਾਈ ਇਹ ਸਰੀਰ ਇਹ ਤਨ ਹੋਏਗੋ ਭਸਮ ਕੀ ਢੇਰੀ, ਇਹਦਾ ਕੀ ਕਰਨਾ, ਇਹਦਾ ਮਾਣ ਕੀ ਕਰਨਾ, ਇਹਦੇ ਨਾਲ ਜਪ ਲੈ ਜਿਤਨਾ ਜਪਦਾ ਹੈ, ਸੇਵਾ ਕਰ ਲੈ ਗੁਰੂ ਦੀ, ਗੁਰ ਸੇਵਾ ਗੁਰ ਸੰਗਤ ਗੁਰ ਸਿਮਰਨ, ਉਹ ਸੇਵਾ, ਇਹ ਸੇਵਾ ਕਰ ਲੈ, ਬਾਕੀ ਸੇਵਾ ਵਿੱਚ ਨਹੀਂ ਤੇਰਾ ਭਾਰ ਉਤਾੜਾ ਹੋਣਾ, ਹੰਕਾਰ ਪੈਦਾ ਹੋਵੇਗਾ। ਇਹ ਮੌਤ ਤੈਨੂੰ ਦੇਖ ਰਹੀ ਹੈ, ਬੜਾ ਮੌਤ ਉਹ ਭੁੱਖੀ ਹੈ, ਕਿਉਂਕਿ ਸਾਰੇ ਜਗਤ ਨੂੰ ਖਾ ਗਈ ਫਿਰ ਵੀ ਰੱਜਦੀ ਨਹੀਂ, ਕਾਲ ਬੜੀ ਭੁੱਖ ਹੈ ਉਹਦੇ ਅੰਦਰ। ਸਿਮਰ ਗੋਪਾਲ ਦਿਆਲ ਸਤ ਸੰਗਤ, ਨਾਨਕ ਜਗ ਜਾਣਤ ਸੁਪਨਾ। ਇਹ ਹੁਣ ਇਲਾਜ ਦੱਸ ਰਹੇ ਨੇ, ਹੇ ਭਾਈ ਜੇ ਤੂੰ ਬਚਣਾ ਚਾਹੁੰਦਾ ਇਹਨਾਂ ਚੀਜ਼ਾਂ ਤੋਂ, ਇਸ ਮਾਇਆ ਤੋਂ ਜਿਹਦੇ ਵਿੱਚ ਤੈਨੂੰ ਸੁਲਾਇਆ ਜਾ ਰਿਹਾ ਹੈ, ਉਹ ਇੱਕੋ ਹੀ ਤਰੀਕਾ ਹੈ ਕਿ ਸਤ ਸੰਗਤ ਵਿੱਚ ਰਹਿ ਕੇ ਤੂੰ ਪਰਮਾਤਮਾ ਨੂੰ ਜਪਣ ਲੱਗ ਜਾਏ। ਜਪਣ ਇਸ ਕਰਕੇ ਆਵੇ। ਸਤ ਸੰਗਤ ਵਿੱਚ ਵੀ ਅਸੀਂ ਬਹੁਤ ਵਾਰੀ ਦੁਨਿਆਵੀ ਵਸਤੂਆਂ ਵਾਸਤੇ ਹੀ ਆਉਂਦੇ ਹਾਂ। ਠੀਕ ਹੈ, ਮੰਗੇ ਜੋ ਮੰਗੇਗਾ ਮਿਲ ਜਾਏਗਾ, ਮੇਰਾ ਪਾਤਸ਼ਾਹ ਦਿੰਦਾ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਦੇ ਦੇਗਾ, ਪਰ ਹੋਏਗਾ ਦੁਖਦਾਈ। ਨਾਮ ਤੋਂ ਬਿਨਾਂ ਹਰ ਚੀਜ਼ ਦੁਖਦਾਈ ਬਣ ਜਾਏਗੀ। ਬਿਨ ਹਰ ਭਜਨ ਸਗਲ ਦੁਖ ਪਾਵਤ, ਜੋ ਪ੍ਰੇਮ ਬਢਾਏ ਸੂਤ ਕੇ ਹਟੂਆ। ਜਿਵੇਂ ਇੱਕ ਸੂਤ ਕੇ ਹਟੂਆ, ਸੂਤ ਮੱਕੜੀ ਜਿਹੜੀ ਸੂਤ ਆਪਣੇ ਅੰਦਰੋਂ ਕੱਢ ਕੱਢ ਕੇ ਇੱਕ ਜਾਲਾ ਬਣਾਉਂਦੀ ਹੈ ਨਾ, ਉਸ ਜਾਲੇ ਦੇ ਵਿੱਚ ਆਪ ਹੀ ਫਸ ਕੇ ਇੱਕ ਦਿਨ ਮਰਦੀ ਹੈ ਉਹ ਮੱਕੜੀ। ਗੁਰਬਾਣੀ ਵਿੱਚ ਬਹੁਤ ਥਾਵਾਂ ਤੇ ਇਹ ਜ਼ਿਕਰ ਆਉਂਦਾ ਮੱਕੜੀ ਦਾ। ਕਹਿੰਦੇ ਇਸ ਤਰ੍ਹਾਂ ਉਹ ਮਨੁੱਖ ਨਾਮ ਤੋਂ ਬਿਨਾਂ ਆਪਣੇ ਹੀ ਬਣਾਏ ਹੋਏ ਜਾਲ ਦੇ ਵਿੱਚ ਆਪੇ ਹੀ ਫਸ ਜਾਂਦਾ ਹੈ, ਕਿਉਂਕਿ ਆਲ ਜੰਜਾਲ ਬੇਕਾਰ ਤੇ ਰਹਿਤਾ। ਇਹ ਜਿਹੜੇ ਘਰ ਦੇ ਧੰਦੇ ਨੇ, ਸਾਡਾ ਆਲ ਜੰਜਾਲ ਹੀ ਹੈ। ਹਾਂ, ਕਿਰਤ ਲਈ ਤੂੰ ਕਰ ਸਾਰਾ ਕੁਝ, ਸਤਿਗੁਰੂ ਜੀ ਨੇ ਕਿਹਾ, ਪਰ ਨਾਮ ਇਤਨਾ ਕੁ ਸਿਮਰ ਜਿਤਨੀ ਤੇਰੇ ਕੋਲ ਆਰਾਮ ਦੌਲਤ ਵੱਧ ਰਹੀ ਹੈ, ਉਨਾ ਸਿਮਰਨ ਵਧਾ ਦੇ, ਉਨੀ ਸਤਸੰਗਤ ਵਧਾ ਦੇ, ਉਨੀ ਗੁਰੂ ਦੀ ਸੇਵਾ ਵਧਾ ਦੇ, ਉਨੀ ਗੁਰੂ ਦਾ ਦਾ ਸੰਗ ਕਰ, ਗੁਰਮੁਖਾਂ ਦਾ, ਸੰਤਾਂ ਦਾ, ਸਾਧਾਂ ਦਾ ਸੰਗ ਉਹਨਾਂ ਵਧਾ ਦੇ ਨਾਮ ਜਪਣ ਲਈ। ਕਹਿੰਦੇ ਸਤ ਸੰਗਤ ਵਿੱਚ ਰਹਿ ਕੇ ਤੂੰ ਜੇ ਨਾਮ ਜਪੇ, ਪਰਮਾਤਮਾ ਨੂੰ ਯਾਦ ਕਰੇ ਅਤੇ ਇਸ ਸੰਸਾਰ ਨੂੰ ਸੁਪਨਾ ਸਮਝੇ। ਨਾਨਕ ਜਗ ਜਾਣਤ ਸੁਪਨਾ, ਇਹਨੂੰ ਸੁਪਨਾ ਸਮਝੇ, ਹਕੀਕਤ ਨਾ ਸਮਝੇ, ਫਿਰ ਤੇਰਾ ਉਧਾਰ ਹੋ ਸਕਦਾ ਹੈ, ਫਿਰ ਤੂੰ ਸੁਖੀ ਹੋ ਸਕਦਾ ਹੈ। ਵਰਨਾ ਕੋਈ ਦੌਲਤ, ਕੋਈ ਸੰਬੰਧ, ਕੋਈ ਸਾਡਾ ਮਿੱਤਰ ਸਾਨੂੰ ਸੁੱਖ ਨਹੀਂ ਦੇ ਸਕਦਾ, ਕਿਉਂਕਿ ਹਰ ਸੋ ਮੀਤ ਨਾ ਮਿਲਿਓ ਕੋਈ, ਹਰੀ ਵਰਗਾ ਕੋਈ ਮਿੱਤਰ ਨਹੀਂ ਹੈ, ਹਰੀ ਵਰਗਾ ਕੋਈ ਸੰਬੰਧੀ ਨਹੀਂ ਹੈ। ਸਤਿਗੁਰ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।